ਇਸ ਵਕਤ Calgary 'ਚ ਪਹੁੰਚ ਚੁੱਕੇ ਹਾਂ ਵੱਖਰੇ ਸਵਾਦ ਵਾਲਿਆਂ ਦੇ। ਸੋਨੂੰ ਪਹਿਲੀ ਗੱਲ ਤਾਂ ਸਵਾਦ ਇੱਥੋਂ ਹੀ ਆ ਜਾਣਾ ਵੀ ਵੱਖਰਾ ਸਵਾਦ ਉਹਨਾਂ ਨੇ ਪੰਜਾਬੀ 'ਚ ਲਿਖਿਆ ਵਾ। ਆਮ ਤੌਰ ਤੇ ਲਿਖਿਆ ਨਹੀਂ ਹੁੰਦਾ, ਅਗਲਾ ਅੰਗਰੇਜ਼ੀ ਦੇ ਹਿਸਾਬ ਨਾਲ ਹੀ ਚੱਲਦਾ ਹੁੰਦਾ, ਕਿਉਂਕਿ ਵਿਦੇਸ਼ੀ ਧਰਤੀ ਆ, ਕਨੇਡਾ ਦੇ ਵਿੱਚ ਆ। ਪਰ ਪਹਿਲਾ ਸਵਾਦ ਹੀ ਉੱਥੇ ਆ ਜਾਣਾ, ਉਧਰਲੇ ਪਾਸੇ ਵੱਖਰਾ ਸਵਾਦ। ਮੈਨੂੰ ਤਾਂ ਉਹ ਲੱਖਰਾਂ ਨੇ ਖਿੱਚਿਆ ਇੱਥੇ। ਉਦੋਂ ਬਾਅਦ ਚ ਅਸੀਂ ਇੱਥੇ ਪੀਤੀ ਚਾਹ, ਉਹ ਵੀ ਕਮਾਲ ਸੀ ਵੀ ਗੁੜ ਵਾਲੀ ਚਾਹ ਦਾ ਨਜ਼ਾਰਾ ਜੇ ਲੈਣਾ ਨਾ, ਆ ਵੱਖਰੇ ਸਵਾਦ ਵਾਲਿਆਂ ਦੇ ਪਹੁੰਚ ਚੁੱਕੇ ਆ ਕਾਰਨਸਟੋਨ ਏਰੀਏ ਦੇ ਵਿੱਚ। ਆਜੋ ਇੱਧਰਲੇ ਪਾਸੇ ਚੱਲ ਗਏ। Calgary ਦੇ ਵਿੱਚ ਆ ਇਸ ਵਕਤ ਮੈਂ। ਕੀ ਐਡਰੈਸ ਆ ਉਹ ਵੀ ਤੁਹਾਨੂੰ ਪਤਾ ਲੱਗ ਜਾਊਗਾ। ਆਜੋ ਅੰਦਰ ਜਾ ਕੇ ਗੱਲਬਾਤ ਕਰਦੇ ਆ। ਮਤਲਬ ਕਾਫੀ ਵਧੀਆ ਥਾਂ ਦੇ ਉੱਤੇ, ਲੋਕੇਸ਼ਨ ਦੇ ਉੱਤੇ ਬਣਿਆ ਹੋਇਆ ਵਾ। ਪਾਰਟੀਆਂ ਵੀ ਕਰ ਸਕਦੇ ਹੋ ਤੁਸੀਂ, ਕੇਟਰਿੰਗ ਦਾ ਦੀ ਸੁਵਿਧਾ ਵੀ ਤੁਹਾਨੂੰ ਇੱਥੇ ਮਿਲ ਜੂਗੀ ਤੇ ਭਾਵੇਂ ਭਾਜੀਆਂ ਬਣਵਾ ਲਓ, ਸਾਰੀਆਂ ਸਹੂਲਤਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਆਜੋ ਕੇਰਾਂ ਅੰਦਰਲੇ ਪਾਸੇ ਚੱਲ ਗਏ। ਲੈ ਵੀ ਅੰਦਰ ਆ ਗਏ ਆ ਵੱਖਰਾ ਸਵਾਦ ਵਾਲਿਆਂ ਕੋਲੇ। ਮੈਂ ਤੁਹਾਨੂੰ ਦੱਸਦਾ ਵੀ ਬੰਦੇ ਇੰਨੇ ਤਕੜੇ ਆ ਕਿ ਭਾਵੇਂ ਭਾਜੀ ਇੰਡੀਅਨ ਹਿਸਾਬ ਦੇ ਨਾਲ ਜਿਹੜੀ ਆਪਣੀ ਪੰਜਾਬ 'ਚ ਭਾਜੀ ਬਣਦੀ ਆ ਉਵੇਂ ਤਿਆਰ ਕਰਾ ਲਓ, ਕੈਟਰਿੰਗ ਕੂਟਰਿੰਗ ਦਾ ਸਾਰੇ ਹੀ ਪ੍ਰਬੰਧ ਆ। ਤੇ ਆ ਛੱਤਾਂ ਦਿਖਾ ਦਿਓ ਮਾੜਾ ਜਿਹਾ, ਡਿਜ਼ਾਈਨ ਹੀ ਬੜਾ ਸੋਹਣਾ ਬਣਾਇਆ ਵਾ। ਆਹ ਦੇਖੋ, ਆਜੋ ਇੱਧਰਲੇ ਪਾਸੇ, ਕਮਾਲ ਦਾ ਵਿਊ ਆ। ਪੰਜਾਹ ਸੱਠ ਬੰਦੇ ਇੱਥੇ ਪਾਰਟੀ ਵੀ ਕਰ ਸਕਦੇ ਆ, ਮਤਲਬ ਬਾਰ ਦਾ ਪ੍ਰਬੰਧ ਵੀ ਪੂਰਾ ਹੀ ਆ। ਤੇ ਆਜੋ ਤੁਹਾਡੀ ਗੱਲਬਾਤ ਕਰਾਉਣਾ ਬਾਈ ਇੰਦਰਜੀਤ ਜੀ ਹੁਣਾਂ ਨਾਲ। ਮਨਾਵਾ ਹੀ ਪਿੰਡ ਤੋਂ ਆ, ਮੋਗੇ ਦੇ ਵਿੱਚ ਪਿੰਡ ਪੈਂਦਾ ਮਨਾਵਾ। ਤੇ ਬਾਰ ਦਾ ਪ੍ਰਬੰਧ ਵੀ ਪੂਰਾ ਹੀ ਆ ਤੇ ਨਵਾਂ ਹੀ ਬਣਿਆ, ਹਜੇ ਤਾਜ਼ਾ ਹੀ ਬਣਿਆ ਵਾ। ਤੇ ਇਹ ਦੇਖਣ ਵਾਲੀ ਗੱਲ ਆ ਵੀ ਆਉਂਦਾ ਪਹਿਲਾਂ ਕਿਹੜਾ ਕਿਹੜਾ ਵਾ। ਤੇ ਸਾਰੀ ਗੱਲਬਾਤ ਕਰਦੇ ਆ, ਸਰਦਾਰ ਇੰਦਰਜੀਤ ਸਿੰਘ ਜੀ ਆਪਣੇ ਨਾਲ ਹੋਣਗੇ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ। ਬਾਈ ਜੀ ਫਿਰ ਕਿਵੇਂ ਆਈਡੀਆ ਆਇਆ ਤੁਹਾਨੂੰ ਵੀ ਆਪਾਂ ਆਹ ਇੱਥੇ ਰੈਸਟੋਰੈਂਟ ਕਰਨਾ?
ਹਾਂਜੀ,
ਤੁਸੀਂ ਜਰਮਨ ਵੀ ਗਏ ਹੋ ਕਿਰਾ ਹਨਾ?
ਇੱਥੇ ਨਾ, ਹਾਂਜੀ, ਇੱਥੇ ਮੈਂ ਜਰਮਨ ਵੀ ਰਿਹਾ ਪਹਿਲਾਂ, ਫਿਰ ਇੱਥੇ ਆ ਗਏ ਪੀਜ਼ਾ ਤਿਹੱਤਰ ਤੇ।
ਅੱਛਾ ਜੀ।
ਉਦੋਂ ਹੀ ਫਿਰ ਦਿਮਾਗ 'ਚ ਸੀ ਵੀ ਇਹ ਕੰਮ ਹੁਣ ਫਿਰ ਪੀ ਆਰ ਲਈ ਹੌਲੀ ਹੌਲੀ, ਫਿਰ ਨੈਕਸਟ ਸਟੈਪ ਤੇ।
ਹੂੰ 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 ਪਹਿਲਾਂ ਜਰਮਨ ਵੀ ਰਹੇ ਹੋ ਤੇ ਹੁਣ ਇਹ ਏਰੀਆ ਹੈਗਾ ਵਾ Calgary ਚ ਕਾਰਨਸਟੋਨ, ਪੂਰਾ ਪੂਰਾ ਐਡਰੈਸ ਕੀ ਹੈ ਇਹਦਾ?
ਹਾਂਜੀ ਹਾਂਜੀ ਹਾਂਜੀ, ਇਹਦਾ three eight seven zero Corner Stone Boulevard North East, Corner Brook ਵੀ ਕਹਿ ਦਿੰਦੇ ਇਹਨੂੰ, ਕਾਰਨਰ ਬਰੁੱਕ 'ਚ ਖੁੱਲ੍ਹਿਆ ਇਹ।
ਹੂੰ ਜੀ। ਹੂੰ ਇਹ ਮਤਲਬ ਦੋ ਹਫ਼ਤੇ ਹੋਇਆ ਹਜੇ ਖੁੱਲੇ ਨੂੰ ਆਪਣੇ ਨੂੰ।
ਹਾਂਜੀ ਹਾਂਜੀ
ਤੇ ਦਰਸ਼ਕੋ, ਇੱਕ ਆਪਣੇ ਹੁਣ ਭਾਜੀ ਵੀ ਬਣਦੀ ਆ ਪੰਜਾਬ ਦੇ ਹਿਸਾਬ ਨਾਲ, ਜਿਵੇਂ ਕਹੋ ਉਹੋ ਜਿਹੇ ਹਿਸਾਬ ਕਿਤਾਬ ਨਾਲ ਭਾਜੀ ਵੀ ਬਣਦੀ ਆ ਤੇ ਪੰਜਾਹ ਸੱਠ ਬੰਦਿਆਂ ਦੀ ਪਾਰਟੀ ਵੀ ਕਰ ਸਕਦੇ ਆ, ਭਾਵੇਂ ਜਨਮ ਦਿਨ ਪਾਰਟੀ ਆ ਹਨਾ।
ਹਾਂਜੀ, ਪੂਰੀ ਉਵੇਂ ਜੀ। ਹਾਂਜੀ ਹਾਂਜੀ ਹਾਂਜੀ
ਤੇ ਰੈਗੂਲਰ ਤਾਂ ਰੈਸਟੋਰੈਂਟ ਦੇ ਤੌਰ ਤੇ ਤਾਂ ਆਪਣਾ ਚੱਲ ਹੀ ਰਿਹਾ।
ਹਾਂਜੀ, ਰੈਗੂਲਰ ਉਹ ਤਾਂ ਚੱਲਦਾ ਜੀ। ਜਿਹੜਾ ਐਕਸਟਰਾ ਕੇਟਰਿੰਗ ਆਉਣੀ ਆ, ਮਠਿਆਈ ਦੀ, ਭਾਜੀ ਦਾ ਆਉਣਾ ਆਰਡਰ, ਉਹ ਲੈ ਲਈਦਾ, ਬਣਾਈ ਜਾਈਦੀ ਅੰਦਰ।
ਠੀਕ ਆ ਗੱਲ। ਹੂੰ ਜੀ ਜੀ। ਤੇ ਇਹ ਹੁਣ ਇੱਕ ਤਾਂ ਹੁੰਦਾ ਉਬਰ ਰਾਹੀਂ, ਉਵੇਂ ਵੀ ਚੱਲਦਾ ਉਬਰ ਈਟਸ ਉਹ ਵੀ ਆਰਡਰ ਸਾਰਾ ਕੁਛ ਹੀ, ਤੇ ਬਾਹਰ ਵੀ ਦਿੱਤੀ ਆ ਹਨਾ, ਮਤਲਬ ਸਾਰੇ ਨਜ਼ਾਰੇ ਤੁਹਾਨੂੰ ਇੱਥੇ ਮਿਲ ਜਾਣੇ ਆ।
ਉਹ ਹਾਂਜੀ, ਊਬਰ ਵੀ ਸਾਰਾ ਕੁਝ ਚੱਲੀ ਜਾਂਦਾ। ਹਾਂਜੀ ਹਾਂਜੀ ਹਾਂਜੀ, ਬਾਹਰ, ਹਾਂਜੀ ਹਾਂਜੀ, ਬਾਹਰ ਸਪੈਸ਼ਲ ਤੇ ਇੰਡੀਆ ਵਾਲੀ ਕੌਫੀ, ਉਹ ਪਈਆਂ ਮਸ਼ੀਨਾਂ।
ਅੱਛਾ, ਉਹ ਲੈ ਵੀ ਦੇਖੋ।
ਤੇ
ਤੇ ਬਾਕੀ ਦੂਜੀ ਗੱਲ ਹੋਰ ਆ, ਇਹ ਤੇ ਜਰਮਨ ਚ ਪਹਿਲਾਂ ਇੱਥੇ ਉਹ ਹਾਕ ਆਹੀ ਕੰਮ ਕਰਦੇ ਸੀ ਉੱਥੇ, ਮਤਲਬ ਟ੍ਰੇਨਿੰਗ ਉੱਥੋਂ ਲਈ ਫਿਰ।
ਹਾਂਜੀ, ਰੈਸਟੋਰੈਂਟ 'ਚ ਕੀਤਾ। ਹਾਂਜੀ ਹਾਂਜੀ।
ਮੈਂ ਵੀ ਕਿਹਾ ਵੀ ਕੋਈ ਨਿਉ ਮਜ਼ਬੂਤ ਆ ਫੇਰ ਹੀ ਬੰਦਾ ਪੰਗਾ ਲੈਂਦਾ ਵੱਖਰੇ ਸਵਾਦ ਦਾ।
ਹਾਂਜੀ, ਉੱਥੋਂ ਹੀ ਉੱਥੋਂ ਹੀ।
ਤੇ ਮੈਂ ਆਪਣੇ ਤਾਂ ਪੰਜਾਬ 'ਚ ਆਰਡਰ ਕੀਤਾ ਨਾ ਵੀ ਬੋਰਡ ਪੰਜਾਬੀ 'ਚ ਲਾਓ ਫੇਰ ਕਿਤੇ ਲਾਉਣ ਲੱਗੇ ਆ, ਤੇ ਇੱਥੇ ਕੋਈ ਆਰਡਰ ਨਹੀਂ, ਫਿਰ ਵੀ ਪੰਜਾਬੀ 'ਚ ਤੁਹਾਡਾ ਲੈ ਕੇ ਲਾਇਆ।
ਪੰਜਾਬੀ ਲਾਤਾ।
ਇਹ ਮੈਨੂੰ ਗੱਲ ਬਹੁਤ ਕਮਾਲ ਦੀ ਲੱਗੀ, ਵੱਖਰਾ ਸਵਾਦ।
ਹਾਂਜੀ ਹਾਂਜੀ। ਹਾਂਜੀ, ਵੱਖਰਾ ਸਵਾਦ।
ਤੇ ਇਦੋਂ ਪਹਿਲਾਂ ਅਸੀਂ ਚਾਹ ਕੌਫੀ ਪੀਤੀ ਆ, ਉਹ ਸੱਚੀਓ ਵੱਖਰੇ ਸਵਾਦ ਵਾਲੀ ਗੱਲ ਸੀ।
ਹਾਂਜੀ,
ਦੋ ਤਿੰਨ ਚੀਜ਼ਾਂ ਸਵਾਦ ਕੀਤੀਆਂ, ਇੱਕ ਤਾਂ ਮਿਲਕ ਕੇਕ ਉਹ ਮੈਂ ਖਾਧਾ, ਤੇ ਇੱਕ ਪ੍ਰਤੀਕ ਬਾਈ ਨੇ ਚੱਕਿਆ ਉਹ ਬਰਫੀ ਸੀ ਹੈ ਨਾ ਵੇਸਣ ਵਾਲੀ, ਕਿਵੇਂ ਸੀ?
ਬਹੁਤ ਵਧੀਆ।
ਹਾਂ, ਕੈਮਰੇ ਤੇ ਬਾਈ ਪ੍ਰਤੀਕ ਕਮਾਲ ਸੀ। ਤੇ ਤੁਸੀਂ ਵੀ ਲਾਜ਼ਮੀ ਵਿਜ਼ਿਟ ਕਰਨਾ। ਬਾਈ ਜੀ, ਬੁਕਿੰਗ ਵਗੈਰਾ ਦਾ ਕੀ ਪ੍ਰੋਸੈਸ ਆ?
ਹਾਂਜੀ, ਜਦੋਂ ਮਰਜ਼ੀ ਫੋਨ ਕਰੋ।
ਫੋਨ ਕਰੋ ਤੇ ਆਜੋ।
ਹਾਂਜੀ ਹਾਂਜੀ, ਟੇਬਲ ਬੁੱਕ ਕਰਾ ਦਿਓ, ਬਸ ਆ ਜਾਓ।
ਹਾਂ, ਥੋੜੀ ਤੇ ਮਤਲਬ ਉੱਦਾਂ ਤਾਂ ਨਾਰਮਲ ਵੀ ਆ ਸਕਦਾ ਸਿੱਧਾ ਡਾਇਰੈਕਟ ਕਈ ਵਾਰੀ ਬਿਨਾਂ ਹਨਾ, ਉਵੇਂ ਤਾਂ ਚੱਲਦੀ ਰਿਹਾ ਤੁਹਾਡਾ ਹਨਾ।
ਹਾਂਜੀ, ਹਾਂ ਹਾਂ, ਸਿੱਧਾ ਹੀ, ਕੋਈ ਚੱਕਰ ਹੀ ਨਹੀਂ। ਹਾਂਜੀ ਹਾਂਜੀ, ਇਹ ਹੌਲੀ ਹੌਲੀ ਹੌਲੀ।
ਬਿਲਕੁਲ। ਇਹ ਲੋਕੇਸ਼ਨ ਤੁਹਾਡੀ ਬਹੁਤ ਸੋਹਣੀ ਹੈ, ਬਾਹਰਲੇ ਪਾਸੋਂ ਵੀ ਦਿਖਾਵਾਂਗੇ ਨਾ, ਲੋਕੇਸ਼ਨ ਬਹੁਤ ਪ੍ਰਾਈਮ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਤੁਹਾਡੇ ਮੈਂ ਦੇਖਿਆ ਵੀ ਆ ਰੀਝਾਂ ਵਾਲੀਆਂ ਲਾਈਆਂ ਇਹਨਾਂ ਤੇ ਬਈ, ਮੈਂ ਦੇਖਿਆ ਵੀ ਇਹ ਵਾਕਈ ਜਰਮਨ ਵਾਲੀ ਗੱਲ ਬੋਲਦੀ ਆ, ਬੰਦਾ ਤਜਰਬਾ ਬੋਲਦਾ।
ਪ੍ਰਾਈਮ, ਹਾਂਜੀ ਹਾਂਜੀ। ਹਾਂਜੀ, ਡੈਕੋਰੇਸ਼ਨ ਬਹੁਤ। ਹਾਂਜੀ ਹਾਂਜੀ।
ਤੇ ਮੈਂ ਦੱਸ ਤੇ ਪਿੰਡ ਤਾਂ ਖੇਤੀਬਾੜੀ ਹੀ ਕਰਦੇ ਹੋਵੋਗੇ?
ਹਾਂਜੀ, ਖੇਤੀਬਾੜੀ ਪਹਿਲਾਂ ਪਾਪਾ ਜੀ ਹੁਣੀ ਸੀਗੇ, ਸਰਪੰਚ ਰਹੇ।
ਹਾਂ, ਪਿੰਡ ਤਾਂ ਬੰਦਾ ਚਾਹ ਵੀ ਨਹੀਂ ਬਣਾਉਂਦਾ ਹੁੰਦਾ।
ਹਾਂਜੀ ਹਾਂਜੀ, ਸਾਨੂੰ ਨੰਬਰਦਾਰ ਕਹਿੰਦੇ ਆ। ਪਹਿਲਾਂ ਦਾਦਾ ਜੀ ਸਰਪੰਚ ਸੀ, ਫਿਰ ਡੈਡੀ ਆ ਗਏ।
ਅੱਛਾ, ਹਾਂ
ਹੁਣ ਫਿਰ ਡੈਡੀ ਇੱਥੇ ਆਏ ਵੀ, ਉਹ ਘਰੇ ਹੀ ਅੱਜ।
ਜੀ, ਸਰਦਾਰ ਸਰਵਣ ਸਿੰਘ ਜੀ, ਸਵਰਨ ਸਿੰਘ ਜੀ ਸਰਪੰਚ ਵੀ ਰਹੇ ਆ, ਸੰਧੂ ਹੀ ਆ।
ਸਵਰਨ ਸਿੰਘ। ਹਾਂਜੀ, ਸੰਧੂ। ਸਾਰੇ ਸਾਡੇ ਪਿੰਡ 'ਚ ਸੰਧੂ ਹੀ ਹੈ। ਬਾਰ ਵਾਲੇ ਪਰਿਵਾਰ ਆ ਇੱਥੇ ਸਾਡੇ ਆਪਦੇ, ਚਾਚਾ ਜੀ ਹੁਣੀ, ਸਾਰੇ ਅਸੀਂ ਇਕੱਠੇ ਹੀ ਰਹਿੰਦੇ।
ਹੂੰ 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 ਜੀ
ਫਿਰ ਮੈਂ ਆ ਕੇ ਮੇਰੇ ਇਹ ਸੀ ਦਿਮਾਗ 'ਚ ਵੀ ਕਰਾਂਗੇ, ਤੇ ਮਹਾਰਾਜ ਨੇ ਸੁਣ ਲਈ।
ਜੀ। ਤੇ ਹੁਣ ਜਵਾਕ ਫਿਰ ਨਾਲ ਤੁਰਦੇ ਆ ਵੀ ਇਹ ਜੀ?
ਹਾਂਜੀ, ਬੇਟਾ ਨਾਲ।
ਅੱਛਾ, ਇਹ ਵੀ ਵੱਡੀ ਪ੍ਰਾਪਤੀ ਵੀ ਮੰਨੋ ਫਿਰ
ਹਾਂਜੀ ਹਾਂਜੀ, ਐਪਲ ਸਟੋਰ 'ਤੇ ਸੀ।
ਜੀ,
ਫਿਰ ਇਹਨੂੰ ਮੈਂ ਕਿਹਾ ਇੱਧਰ ਆ, ਹੁਣ ਚਲਾ ਇਹਨੂੰ।
ਕਿਉਂਕਿ ਇੱਥੇ ਜਵਾਕ ਜਿਹੜੇ ਨਾਲ ਤੁਰ ਪੈਣ ਨਾ ਪਿਓ ਦੇ ਕੰਮ ਦੇ ਨਾਲ, ਤਾਂ ਉਹ ਵੱਡੀ ਪ੍ਰਾਪਤੀ ਨੂੰ ਮੰਨਦੇ ਆ ਬੰਦੇ
ਹਾਂਜੀ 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 ਹਾਂਜੀ। ਹਾਂਜੀ, ਉੱਥੇ ਅੰਦਰ ਬੈਠੇ ਆ, ਬਸ ਆਉਣਗੇ ਬਾਹਰ।
ਜੀ। ਤੇ ਜਿਵੇਂ ਗੱਲ ਆਪਾਂ ਕਰਦੇ ਸੀ, ਪਿੰਡ ਤਾਂ ਬੰਦਾ ਚਾਹ ਵੀ ਨਹੀਂ ਆਪ ਬਣਾਉਂਦਾ, ਬੁੜੀਆਂ ਨੂੰ ਆਰਡਰ ਕਰਦਾ ਲਿਆ ਵੀ ਧਰ ਦੋ ਚਾਰ ਕੱਪ ਚਾਹ ਦੇ, ਤੇ food ਬਣਾਉਣ ਦਾ ਤਾਂ ਔਖਾ ਕੰਮ ਸੀ ਇਹ।
ਹਾਂਜੀ।
ਤੁਸੀਂ
ਨਹੀਂ ਜੀ ਨਹੀਂ, ਚ- ਚੱਲ ਜਾਂਦਾ। ਹੁਣ ਤਾਂ ਘਰੇ ਵੀ ਆਪ ਹੀ ਚਲਾ ਲਈਦਾ, ਜਦੋਂ ਕਦੇ ਬੁੜੀਆਂ ਨੂੰ ਉਡੀਕਣ ਦੀ ਲੋੜ ਹੀ ਨਹੀਂ।
ਉਹ ਤਾਂ ਹਿਸਾਬ ਕਿਤਾਬ ਵੀ ਪੂਰਾ ਆ ਗਿਆ, ਹਿਸਾਬ ਕਿਤਾਬ ਵੀ ਪੂਰਾ ਆ ਗਿਆ।
ਯਾ ਯਾ ਯਾ।
ਨਹੀਂ ਠੀਕ ਆ ਗੱਲ।
ਹੁਣ ਤਾਂ ਸਾਰਾ ਅੰਦਰ ਸੈਟਅਪ ਕੀਤੀ ਸਾਰੀ, ਚੈੱਕ ਕਰਕੇ ਖਾਣਾ ਵੇਖ ਲਈਦਾ ਵੀ ਕਿਵੇਂ ਆ, ਨੂਨ ਮਿਰਚ ਕੱਢ ਦਈਦਾ।
ਤੇ ਹੂੰ ਅੱਛਾ, ਤੇ ਆਪ ਵੀ ਜਾਣਦੇ ਹੋ ਬਣਾਉਣਾ ਕਰਨਾ ਫਿਰ, ਤਾਂਹੀਓ ਬੰਦਾ ਆਪ ਤਾਂਹੀਓ ਚੱਲਦਾ।
ਹਾਂਜੀ ਹਾਂਜੀ ਹਾਂਜੀ। ਹਾਂ ਹੀ ਫਿਰ ਚੱ- ਚੱਲਦਾ ਕੰਮ।
ਜੋ ਇੱਧਰ ਨੂੰ ਚੱਲਦੇ ਦੇਖਦੇ ਆ, ਸਾਨੂੰ ਇਹ ਵਿਜ਼ਿਟ ਕਰਾ ਦਿਆਂ, ਕੁਰਸੀਆਂ ਕਰਸੀਆਂ ਸਾਰਾ ਕੁਝ।
ਹਾਂਜੀ ਹਾਂਜੀ। ਇਹ ਸਾਰਾ ਨਾ ਫਰਨੀਚਰ ਮੂਵੇ ਵਾਲਾ, ਜਿੱਧਰ ਨੂੰ ਮਰਜ਼ੀ ਲੈ ਜਾਓ, ਜੇ ਕੋਈ ਚਾਹੂਗਾ ਇਹ।
ਹਾਂ ਹਾਂ, ਤਾਂ ਤੁਹਾਨੂੰ ਲੱਗੂਗਾ ਵੀ ਹਾਂ ਜਿਵੇਂ ਮਰਜ਼ੀ ਐਡਜਸਟ ਕਰ ਲਓ। ਉਹ ਮਤਲਬ ਉਹ ਕੀ ਕਹਿੰਦੇ ਨੇ, ਇੱਕ ਵਾਰਡ ਜੀ ਲਾ ਦਿੰਦੇ, ਕੀ ਕਹਿੰਦੇ, ਫੈਂਸ ਜੀ ਲੱਗ ਜਾਂਦੀ ਆ ਹਨਾ, ਪਾਰਟੀਸ਼ਨ ਜੀ ਵੀ ਹੋ ਜਾਂਦੀ ਆ ਜੀ।
ਹਾਂਜੀ ਹਾਂਜੀ ਹਾਂਜੀ, ਉਹ ਪਈਆਂ ਫੈਂਸ। ਹਾਂਜੀ ਹਾਂਜੀ, ਪਾਰਟੀਸ਼ਨ ਹੋ ਜਾਂਦੀ ਹੈ।
ਤੇ ਆ ਆ ਵੀ ਐਂਟਰੀ ਇਹਨਾਂ ਦੀ ਬਹੁਤ ਸੋਹਣੀ ਬਣਾਈ ਹੈ।
ਹਾਂਜੀ
ਪ੍ਰਤੀਕ ਵੀਰੇ ਇੱਧਰੋਂ ਦਿਖਾ ਦਿਓ, ਆ ਐਂਟਰੀ ਦੇਖੋ ਕਿਆ ਕਮਾਲ ਦੀ ਬਣਾਈ ਆ ਇਹਨਾਂ ਨੇ, ਤੇ ਬਹੁਤ ਖੂਬਸੂਰਤ ਮਾਹੌਲ ਆ।
ਹਾਂਜੀ
ਆ ਜਲੇਬੀਆਂ ਜਲੂਬੀਆਂ ਜਿਹੜਾ ਵੀ ਤੁਸੀਂ ਕਹੋਗੇ, ਭਾਵੇਂ ਖੁਰਮੇ ਬਣਵਾ ਲਓ ਇਹਨਾਂ ਤੋਂ, ਹਾਂ ਉਹ ਸਾਰਾ ਕੁਝ ਮਿਲੂਗਾ।
ਹਾਂਜੀ, ਖੁਰਮੇ ਬਣੇ ਪਏ, ਮੱਠੀਆਂ, ਮਟਰੀ, ਸਭ ਕੁਝ ਬਣਿਆ।
ਤੇ ਮਟਰੀ ਤਾਜ਼ਾ ਬਿਲਕੁਲ, ਇੱਥੇ ਤਾਂ ਹੁੰਦਾ ਹੀ ਜ਼ਿਆਦਾਤਰ ਤਾਜ਼ਾ ਹਨਾ।
ਹਾਂਜੀ ਹਾਂਜੀ, ਤਾਜ਼ਾ ਹੀ, ਹਾਂਜੀ, ਉਹ ਬੈ- ਬੈਠੇ ਹਲਵਾਈ ਅੰਦਰ ਬਣਾਈ ਜਾਂਦੇ ਆ।
ਹੂੰ ਸੈਂਪਲ ਵਗੈਰਾ ਭਰਦੇ ਰਹਿੰਦੇ ਆ ਇੱਥੇ, ਤੇ ਇਹ ਸਾਰੀਆਂ ਹੀ ਖਾਸੀਅਤ ਆ।
ਹਾਂਜੀ ਹਾਂਜੀ ਹਾਂਜੀ
ਤੇ ਦਰਸ਼ਕੋ ਲਾਜ਼ਮੀ ਵਿਜ਼ਿਟ ਕਰਿਓ।
ਹਾਂਜੀ।
ਤਾਂ ਆਪਣਾ ਆਉਣਾ ਫਰਜ਼ ਬਣਦਾ ਯਾਰ, ਆਪਣੇ ਪੰਜਾਬੀ ਭਰਾ ਨੇ ਕੰਮ ਸ਼ੁਰੂ ਕੀਤਾ ਨਵਾਂ, ਹੌਸਲਾ ਦੇਣਾ ਵੱਡੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਹੌਸਲਾ ਦੇਣਾ ਵੱਡੀ।
ਤੇ ਇਹਦੇ ਨਾਲ ਹੋਰ ਵੀ ਗੱਲ ਆ, ਬਾਈ ਜੀ ਕੋਲੇ ਮੈਂ ਅਸੀਂ ਬੈਠੇ ਹਾਂ, ਅੱਧਾ ਘੰਟਾ ਹੋ ਗਿਆ ਸਾਨੂੰ ਬੈਠਿਆਂ ਨੂੰ, ਪੁਰਾਣੀਆਂ ਗੱਲਾਂ ਕਰਨ 'ਚ ਵੀ ਸਵਾਦ ਆਉਂਦਾ ਵਾ।
ਹਾਂ,
ਬਾਈ ਜੀ ਢੁੱਡੀ ਕੇ ਕਾਲਜ, ਉਹ ਢੁੱਡੀ ਕੇ ਪੜ੍ਹੇ ਆ, ਤਾਂ ਡੀਐਮ ਕਾਲਜ ਦੀਆਂ ਗੱਲਾਂ ਬਾਤਾਂ, ਪੁਰਾਣੇ ਬਾਬੇ ਤੁਹਾਡੀ ਉਮਰ ਦੇ ਹੀ ਕਹਿ ਸਕਦੇ
ਤੁਹਾਡੇ ਪਿੰਡ ਦੇ ਸਾਡੇ ਨਾਲ ਹੀ ਹੁੰਦੇ ਸੀ, ਜਰਮਨ ਵੀ ਸਤਨਾਮ ਹੁਣੀ, ਰਾਜੇ ਹੁਣੀ, ਸਾਰੇ ਇਕੱਠੇ ਹੀ ਰਹੇ।
ਨਾਲ ਹੀ ਹੁੰਦੇ ਸੀ ਇਹ। ਹਾਂਜੀ ਹਾਂਜੀ ਜੀ ਜੀ। ਤੇ ਇਸ ਕਰਕੇ ਉਹ ਪੁਰਾਣੀਆਂ ਗੱਲਾਂ ਕਰਨ ਦਾ ਵੀ ਸਵਾਦ ਆ, ਕਿਉਂਕਿ ਚਾਹ ਸਵਾਦ ਉਦੋਂ ਲੱਗਦੀ ਹੈ ਜਦੋਂ ਨਾਲ ਗੱਲਾਂ ਕਰਨ ਵਾਲਾ ਬੰਦਾ ਚੰਗਾ ਹੋਵੇ। ਤੇ ਗੱਲਾਂ ਕਰਨ ਨੂੰ ਬਾਈ ਜੀ ਕਾਇਮ ਨੇ, ਪੁਰਾਣੀਆਂ ਗੱਲਾਂ ਬਾਤਾਂ ਤੁਹਾਨੂੰ ਇਉਂ ਲੱਗੂਗਾ ਜਿਵੇਂ ਕਿਸੇ ਪਿੰਡ ਵਾਲੇ ਢਾਬੇ ਤੇ ਹੀ ਬੈਠੇ ਹੋਈਏ, ਜਦੋਂ ਕਹਿ ਸਕਦੇ ਹੁੰਦੇ ਸੀ ਨਾ ਕਿਉਂਕਿ ਬੱਸ ਅੱਡਿਆਂ ਤੇ, ਹਾਂ ਉਹ ਸਵਾਦ ਮਿਲੂਗਾ ਇੱਥੇ।
ਹਾਂ ਹਾਂਜੀ ਹਾਂਜੀ ਹਾਂ, ਬਸ ਅੱਡੇ।
ਲੈ ਵੀ ਵੱਖਰਾ ਸਵਾਦ ਵਾਲਿਆਂ ਦੀ ਰਸੋਈ ਵੀ ਦਿਖਾ ਦਿਆਂ। ਆਮ ਤੌਰ ਤੇ ਰਸੋਈ ਕਹਿੰਦੇ ਹੁੰਦੇ ਦਿਖਾਉਣ ਨਹੀਂ ਦਿੰਦੇ, ਕਿਉਂਕਿ ਅੰਦਰ ਕੀ ਤਾਂ ਕੀ ਚੱਲਦਾ, ਪਰ ਸਾਫ਼ ਸਫਾਈ ਇਹਨਾਂ ਦੀ ਕਮਾਲ ਆ ਕਿ ਅੰਦਰਲੇ ਪਾਸੇ ਵੀ ਦੇਖਦੇ ਆ। ਔਰ ਵੀਰੇ ਕਿਵੇਂ ਹੋ? ਲੈ ਨਾਨ ਪੱਕੀ ਜਾਂਦੇ ਲੱਗਦੇ ਆ ਮੈਨੂੰ। ਲੈ ਠੀਕ ਆ ਗੱਲਬਾਤ, ਪੂਰਾ ਸਾਫ਼ ਸਫਾਈ ਬਾਹਲੀ ਆ। ਇਹ ਹਲਵਾਈ ਸਾਹਿਬ ਨੇ ਕਿਵੇਂ ਹੋ? ਚੜ੍ਹਦੀ ਕਲਾ? ਹਾਂ, ਪੁਰਾਣੇ ਹਲਵਾਈ ਆ, ਤਜਰਬੇਕਾਰ ਬੰਦੇ ਤਲਵੰਡੀ ਭਾਈ ਵਾਲੇ। ਹੋਰ ਵੀਰੇ ਕਿਵੇਂ ਹੋ? ਠੀਕ ਠਾਕ? ਨਹੀਂ ਠੀਕ ਆ ਗੱਲਬਾਤ, ਤੜਕੇ ਤੁੜਕੇ ਲੱਗੀ ਜਾਂਦੇ ਆ। ਲੈ ਆ ਸਫਾਈ ਦੇਖਿਓ ਕਿੰਨੀ ਆ। ਇਦੋਂ ਬਾਅਦ ਤੁਹਾਨੂੰ ਮੈਂ ਬਰਫੀ ਵੀ ਦਿਖਾ ਕੇ ਲਿਆਉਂਗਾ ਇਹਨਾਂ ਦੀ, ਵੀ ਇਹ ਨਹੀਂਗਾ ਵੀ ਕੱਚਾ ਕੰਮ ਕੀਤਾ, ਸਾਰਾ ਪੂਰਾ ਵਧੀਆ, ਮਤਲਬ ਰਸੋਈ ਬਹੁਤ ਕਮਾਲ ਦੀ ਬਣਾਈ ਹੋਈ ਹੈ ਇਹਨਾਂ ਨੇ। ਆਹ ਕੀ ਆ, ਆਹ ਬਰਫੀਆਂ ਪਈਆਂ, ਲੈ ਹੈ ਕਿ ਨਾ ਗੱਲ। ਤੇ ਆਜੋ ਹੋਰ ਵੀ ਅੱਗੇ ਆਪਾਂ ਗੱਲਬਾਤ ਕਰਾਂਗੇ ਫਿਰ ਵੀ। ਆ ਦੇਖ ਸਕਦੇ ਹੋ ਬਹੁਤ ਕਮਾਲ ਦਾ ਕੰਮਕਾਰ ਆ ਇਹਨਾਂ ਵੱਖਰਾ ਸਵਾਦ ਵਾਲਿਆਂ ਦਾ, ਮਤਲਬ ਹਰ ਕੰਮ ਦੇ ਉੱਤੇ ਰੀਝ ਲਾ ਕੇ ਇਹਨਾਂ ਨੇ ਰੱਖੀ ਹੋਈ ਆ। ਤਾਂ ਦਰਸ਼ਕੋ ਲਾਜ਼ਮੀ ਵਿਜ਼ਿਟ ਕਰਿਓ, ਅਗਲੀ ਵਾਰੀ ਆਪਾਂ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।
ਓਕੇ ਜੀ, thank you.